ਕਿੰਨੀ ਜੁਰਤ ਸੀ ਜਥੇਦਾਰ ਦੇ ਕੋਲ। ਅੱਜ ਅੱਜ ਤਾਂ ਸਾਡੇ ਜਥੇਦਾਰ ਸਮੇਤ ਪ੍ਰਧਾਨ ਅਸਤੀਫਿਓ ਅਸਤੀਫੀ ਹੋਏ ਫਿਰਦੇ ਆ। ਪਹਿਲਾਂ ਇਹਨਾਂ ਨੂੰ ਪ੍ਰਧਾਨ ਬਣਨ ਦਾ ਚਾਅ, ਜੇ ਇੱਕ ਨੇ ਅਸਤੀਫਾ ਦਿੱਤਾ ਮਗਰ ਦੂਜਾ ਆ ਗਿਆ, ਦੂਜੇ ਨੇ ਦਿੱਤਾ ਤੀਜਾ ਆ ਗਿਆ, ਇਵੇਂ ਚੱਲਦਾ ਨਾ ਜੀ। ਤੁਸੀਂ ਜਥੇਦਾਰ ਜੇ, ਤੁਹਾਡੇ ਕੋਲ ਪਾਵਰ ਹੈ, ਤੁਸੀਂ ਇੱਕ ਪਰਿਵਾਰ ਤੋਂ ਡਰਦੇ ਕਾਗਜ਼ ਕਿਉਂ ਦੇਈ ਜਾਂਦੇ ਹੋ ਕਿ ਸਾਨੂੰ ਸੇਵਾ ਮੁਕਤ ਕਰ ਦਿਓ ਭਾਈ? ਤੁਸੀਂ ਪੰਥ ਦੇ ਬਣਾਏ ਹੋਏ ਜਥੇਦਾਰ ਹੋ। ਜਿਹੜੇ ਬੰਦੇ ਤੋਂ ਤੁਹਾਨੂੰ ਡਰ ਹੈ, ਤੁਸੀਂ ਪਹਿਲਾਂ ਉਹਨੂੰ ਪੰਜ ਸੌ ਛੇ ਕਿਉਂ ਨਹੀਂ ਦਿੰਦੇ? ਤੁਸੀਂ ਕਰ ਸਕਦੇ ਹੋ। ਇਹ ਕਦੋਂ ਮੁੱਕੇਗਾ ਸਿਲਸਿਲਾ ਅਸਤੀਫੇ ਅਸਤੀਫੀ ਦਾ? ਅੱਜ ਇਹ ਮਸਲਾ ਖੜ ਗਿਆ ਸਾਡੇ ਵਾਸਤੇ। ਜੇ ਜਥੇਦਾਰ ਵੀ ਅਸਤੀਫੇ ਦੇ ਗਏ, ਪ੍ਰਧਾਨ ਵੀ ਅਸਤੀਫੇ ਦੇ ਗਏ, ਕੌਣ ਚਲਾਊਗਾ ਪੰਥ ਨੂੰ? ਕੌਣ ਚਲਾਊਗਾ ਪੰਥ ਦੀ ਗੱਡੀ ਨੂੰ? ਕਿਹੜੇ ਖੂਹ 'ਚ ਸੁੱਟਣ ਲੱਗੇ ਹੋ ਪੰਥ ਨੂੰ? ਜਿਸ ਪੰਥ ਦਾ ਨਾਂ ਲੈ ਲੈ ਕੇ ਤੁਸੀਂ ਜਕਾਰੇ ਲਾ ਲਾ ਕੇ ਵੋਟਾਂ ਲਈਆਂ, ਕਿੱਥੇ ਕਿਹੜੇ ਖਾਤੇ ਵਿੱਚ ਪਾ ਰਹੇ ਹੋ ਅੱਜ ਸਿੱਖੀ? ਅਕਾਲੀ ਫੂਲਾ ਸਿੰਘ ਨਿਹੰਗ ਪਤਾ ਕਿੱਡੀ ਜ਼ਰੂਰਤ ਸੀ ਉਹਦੀ? ਸ਼ੇਰੇ ਪੰਜਾਬ ਨੇ ਨਾਚੀਆਂ ਦਾ ਨਾਚ ਕੀ ਵੇਖ ਲਿਆ, ਹਾਲਾਂਕਿ ਆਪਾਂ ਨੂੰ ਨਹੀਂ ਪਤਾ ਉਹਦੇ ਮਨ ਦੀ ਭਾਵਨਾ ਕੀ ਸੀ। ਸ਼ੇਰੇ ਪੰਜਾਬ ਨੇ ਨਾਚੀਆਂ ਦਾ ਨਾਚ ਵੇਖਿਆ, ਅਕਾਲੀ ਫੂਲਾ ਸਿੰਘ ਨਿਹੰਗ ਨੂੰ ਪਤਾ ਲੱਗ ਗਿਆ। ਉਹਨੇ ਇੱਕ ਹੁਕਮਨਾਮਾ ਜਾਰੀ ਕਰ ਦਿੱਤਾ, ਕਹਿੰਦਾ ਅੰਮ੍ਰਿਤਸਰ ਆਉਣ ਤੇ ਸ਼ੇਰੇ ਪੰਜਾਬ ਨੂੰ ਕੋਈ ਵੀ ਬੰਦਾ ਫਤਿਹ ਨਹੀਂ ਬੁਲਾਵੇਗਾ। ਇਹਨਾਂ ਲੋਕਾਂ ਨੇ ਅਸਤੀਫਾ ਦੇਣ ਤੋਂ ਪਹਿਲਾਂ ਉਹਨਾਂ ਨੂੰ ਫਤਵੇ ਕਿਉਂ ਨਹੀਂ ਸੁਣਾਏ? ਕਿਉਂ ਨਹੀਂ ਕਿਹਾ ਲੋਕਾਂ ਨੂੰ ਵੀ ਇਹਨਾਂ ਨੂੰ ਕੋਈ ਮੂੰਹ ਨਾ ਲਾਵੇ ਪਿੰਡਾਂ 'ਚ? ਆਪ ਵਿਹਲੇ ਹੋਣ ਨੂੰ ਫਿਰਦੇ ਅਸਤੀਫੇ ਦੇ ਕੇ। ਅਕਾਲੀ ਫੂਲਾ ਸਿੰਘ ਨਿਹੰਗ ਨੇ ਹੁਕਮਨਾਮਾ ਜਾਰੀ ਕੀਤਾ ਕਿ ਸ਼ੇਰੇ ਪੰਜਾਬ ਨੂੰ ਕੋਈ ਫਤਿਹ ਨਹੀਂ ਬੁਲਾਵੇਗਾ। ਸ਼ੇਰੇ ਪੰਜਾਬ ਆਇਆ ਤੇ ਕਿਸੇ ਨੇ ਫਤਿਹ ਨਹੀਂ ਬੁਲਾਈ ਉਹਨੂੰ। ਫਿਰ ਉਹਨੇ ਪੁੱਛਿਆ, ਕਹਿੰਦਾ ਕੱਲ ਤੱਕ ਲੋਕੀ ਮੇਰੇ ਮੂਹਰੇ ਝੁੱਕ ਝੁੱਕ ਕੇ ਸਲਾਮਾਂ ਕਰਦੇ ਸੀ, ਅੱਜ ਮੈਨੂੰ ਕੋਈ ਫਤਿਹ ਨਹੀਂ ਬੁਲਾਉਂਦਾ ਕਿਉਂ? ਕਾਰਨ ਮਿਲਿਆ ਕਿ ਸ਼ੇਰੇ ਪੰਜਾਬ ਤੂੰ ਪੱਕੇ ਪੁਲ ਤੇ ਨਾਚੀਆਂ ਦਾ ਨਾਚ ਵੇਖ ਕੇ ਆਇਆ ਤੇ ਆਪਣੇ ਗਲ ਦਾ ਕੈਂਠਾ ਲਾਹ ਕੇ ਨਾਚੀ ਮੋਰਾਂ ਨੂੰ ਦੇ ਕੇ। ਸ਼ੇਰੇ ਪੰਜਾਬ ਨੂੰ ਫਿਰ ਫਤਵਾ ਕੀ ਦਿੱਤਾ ਗਿਆ? ਇਮਲੀ ਦੇ ਬੂਟੇ ਨਾਲ ਬੰਨਿਆ। ਹੁਣ ਕੋਈ ਤੇ ਇਤਿਹਾਸਕਾਰ ਕਹਿੰਦਾ ਕੋਰੜੇ ਮਾਰੇ, ਕੋਈ ਕਹਿੰਦਾ ਮਾਰੇ ਨਹੀਂ, ਕੇਵਲ ਸਜ਼ਾ ਸੁਣਾਈ ਗਈ ਸੀ। ਮੁੱਕਦੀ ਜੀ ਗੱਲ ਹੈ ਕਿ ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨਿਹੰਗ ਦੀ ਜੁਰਤ ਇੰਨੀ ਕਿ ਉਹਨੇ ਇਹ ਗੱਲ ਕਹੀ, ਕਹਿੰਦਾ ਸ਼ੇਰੇ ਪੰਜਾਬ ਅੱਜ ਤੂੰ ਨਾਚੀਆਂ ਦਾ ਨਾਚ ਵੇਖਿਆ, ਕੱਲ ਨੂੰ ਤੇਰੀਆਂ ਨਾਲ ਦੀਆਂ ਫੌਜਾਂ ਵੇਖਣਗੀਆਂ, ਪਰਸੋਂ ਨੂੰ ਸਾਰਾ ਹਿੰਦੁਸਤਾਨ ਵੇਖੂਗਾ। ਤੁਸੀਂ ਇਸ ਹਿੰਦੁਸਤਾਨ ਨੂੰ ਕੰਜਰਖਾਨਾ ਬਣਾਉਣਾ ਚਾਹੁੰਦੇ ਹੋ? ਅਕਾਲੀ ਫੂਲਾ ਸਿੰਘ ਨਿਹੰਗ ਨੇ ਸ਼ੇਰੇ ਪੰਜਾਬ ਨੂੰ ਸਿੱਧੀਆਂ ਸੁਣਾਈਆਂ, ਉਹਨੇ ਸਜ਼ਾ ਪ੍ਰਵਾਨ ਕੀਤੀ। ਤੇ ਅਕਾਲੀ ਫੂਲਾ ਸਿੰਘ ਨਿਹੰਗ ਨੇ ਪਤਾ ਕੀ ਕਿਹਾ? ਅੱਜ ਸਾਡੇ ਵਾਲੇ ਤਾਂ ਅਸਤੀਫੇ ਦੇਣ ਤੇ ਲੱਗੇ ਹੋਏ ਨੇ, ਅਕਾਲੀ ਫੂਲਾ ਸਿੰਘ ਨਿਹੰਗ ਜਥੇਦਾਰ ਸੀ, ਉਹ ਕਹਿੰਦਾ ਸ਼ੇਰੇ ਪੰਜਾਬ ਆ ਜਿਹੜੀ ਦਸ ਹਜ਼ਾਰ ਫੌਜ ਤੂੰ ਨਵੀਂ ਤਿਆਰ ਕੀਤੀ ਨਾ ਅਟਕੋ ਪਾਰ ਜਾਣ ਵਾਸਤੇ ਪਿਸ਼ੌਰ ਨੂੰ, ਇਹ ਦਸ ਹਜ਼ਾਰ ਫੌਜਾਂ ਦਾ ਮੋਹਰੀ ਤੂੰ ਬਣ ਕੇ ਜਾਏਗਾ। ਅੱਜ ਹੈ ਸਾਡੇ ਜਥੇਦਾਰ ਦੀ ਐਡੀ ਜੁਰਤ ਕਿ ਉਹ ਮੁੱਖ ਮੰਤਰੀ ਨੂੰ ਜਾ ਕੇ ਕਹੇ ਵੀ ਤੂੰ ਜਾ ਕੇ ਲੜਾਈ ਲੜ ਬਾਰਡਰ ਤੇ। ਮੁੱਖ ਮੰਤਰੀ ਨੂੰ ਛੱਡੋ, ਐਮਐਲਏ ਨੂੰ ਨਹੀਂ ਕਹਿ ਸਕਦੇ। ਤੁਸੀਂ ਮਾੜਾ ਜਿਹਾ ਇੱਕ ਬਿਆਨ ਤਾਂ ਦੇ ਕੇ ਦੇਖੋ, ਸਿੱਧਾ ਹੀ ਸਵੇਰ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਜਾ ਕੇ ਪਤਾ ਲੱਗੂ ਵੀ ਇੱਥੇ ਪਹੁੰਚ ਗਏ ਆ। ਇੱਕ ਵਾਰੀ ਕਹਿ ਦਿਓ ਸਤਨਾਮ।